ਇੱਕ ਕਿਸਾਨ ਦੇ ਖੇਤਾਂ ਦੇ ਵਿੱਚ ਖੜੇ ਦਰਖਤ ਤੇ ਬਿਜਲੀ ਡਿੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਦੇ ਵਿੱਚ ਅਸਮਾਨੀ ਬਿਜਲੀ ਨੇ ਦਰਖਤ ਨੂੰ ਅੱਧ ਵਿਚਾਲੋਂ ਪਾੜ ਕੇ ਰੱਖ ਦਿੱਤਾ ਹੈ। ਪਿੰਡ ਬਹਾਵ ਵਾਲਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਦਰਖਤ ਨੂੰ ਬਿਜਲੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈ। ਦਰਖਤ ਥੱਲੇ ਇੱਕ ਮੰਜਾ ਵੀ ਨਜ਼ਰ ਆ ਰਿਹਾ ਹੈ। ਕਿਸਾਨ ਦੇ ਮੁਤਾਬਕ ਅਕਸਰ ਉਹ ਇਸ ਦਰਖਤ ਦੀ ਛਾਵੇਂ ਕੰਮ ਕਰਦੇ ਹੋਏ ਆਰਾਮ ਕਰਨ ਦੇ ਲਈ ਬਹਿ ਜਾਂਦੇ ਸਨ, ਲੇਕਿਨ ਗਨੀਮਤ ਰਹੀ ਕਿ ਜਦੋਂ ਬਿਜਲੀ ਡਿੱਗੀ ਤਾਂ ਉਹ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਇਸ ਦਰਖਤ ਦੇ ਆਲੇ ਦੁਆਲੇ ਕਿਸਾਨ ਦੀ ਪੱਕੀ ਖੜੀ ਕਣਕ ਦੀ ਫਸਲ ਵੀ ਦਿਖਾਈ ਦੇ ਰਹੀ ਹੈ। ਇਸ ਘਟਨਾ ਦੇ ਵਿੱਚ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦਰਖਤ ਨੂੰ ਅਸਮਾਨੀ ਬਿਜਲੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈ।
ਪਿੰਡ ਬਹਾਵ ਵਾਲਾ ਦੇ ਵਿੱਚ ਡਿੱਗੀ ਬਿਜਲੀ, ਕੁਦਰਤ ਦਾ ਕਹਿਰ ਵਾਪਰਿਆ ਪਿੰਡ ਬਹਾਵ ਵਾਲਾ ਚ। ਉਹ ਉੱਥੇ ਵੱਜੀ ਆ ਨਾ ਪਹਿਲਾਂ, ਹੈ
ਉੱਥੋਂ ਡਿੱਗੀ ਆ ਪਹਿਲਾਂ, ਪਹਿਲਾਂ ਉੱਤੋਂ ਡਿੱਗੀ ਆ, ਉੱਥੋਂ ਉੱਥੋਂ ਡਿੱਗ ਕੇ ਐ ਡਿੱਗੀ ਆ ਇਸ ਪਾਸੇ।
ਪਾੜਤਾ ਸਾਰਾ ਕੁਛ ਯਾਰ ਇਹਦੇ ਤਾਂ।
ਕੀ ਨਿਕਲਿਆ ਚਾਰਜ ਫਿਰ ਉਦੋਂ ਪਤਾ ਲੱਗਿਆ, ਮੈਂ ਕਿਹਾ ਆਹ ਕੀ ਹੋ ਗਿਆ।
ਇੰਨਾ ਇਹ ਵੀ ਜਾਨੀ ਮਾਲੀ ਨੁਕਸਾਨ ਤੋਂ
ਯਾਰ ਅੱਗੇ ਆਪਾਂ ਗੱਲ ਕਰਕੇ ਟ੍ਰੇਨ ਆਪਾਂ ਬੈਠੇ ਰਹਿੰਦੇ ਇੱਥੇ, ਮੈਂ ਤਾਂ ਕਣੀਆਂ ਦੇ ਇੱਥੇ ਹੀ ਵੜ ਜਾਂਦਾ ਹੁੰਦਾ।
ਹੈ। ਹੂੰ
ਇਹ ਕੋਲੇ ਯਾਰ ਹਨਾ ਕਣਕ ਖੜੀ ਸੀਗੀ ਵਾਹਵਾ ਜੀ ਹਨਾ।
ਤੇ ਹੋਰ ਅਸੀਂ ਫਿਰ ਇਹਨੂੰ ਫੋਨ ਕਰਿਆ ਭੱਜ ਕੇ ਵੀ ਅਸੀਂ ਆਖਿਆ ਵੀ ਕੋਈ ਚੰਗਿਆੜਾ ਜਾਂ ਕੋਈ ਅੱਗ ਡਿੱਗੀ ਹੈ ਤਾਂ ਆਪਾਂ ਵੇਖੀਏ ਦਵਾ ਦਵਾ।
ਜਦੋਂ ਮੈਨੂੰ ਖੜਕਾ ਜਿਹਾ ਹੋਇਆ ਨਾ ਇੱਕਦਮ।
ਇਹ ਅਸਮਾਨੀ ਬਿਜਲੀ ਕੀ ਹੁੰਦੀ ਹੈ? ਅਸਮਾਨੀ ਬਿਜਲੀ ਅਸਮਾਨ ਵਿਚਲੇ ਬੱਦਲਾਂ ਦੇ ਵਿੱਚੋਂ ਡਿੱਗਦੀ ਹੈ। ਇਹ ਆਮ ਤੌਰ ਦੇ ਉੱਪਰ ਗਰਜਦਾਰ ਤੂਫਾਨ ਦੇ ਦੌਰਾਨ ਪੈਦਾ ਹੁੰਦੀ ਹੈ। ਬੱਦਲ ਜਦੋਂ ਜ਼ਿਆਦਾ ਉਚਾਈ ਤੇ ਪਹੁੰਚ ਜਾਂਦੇ ਹਨ ਤਾਂ ਤਾਪਮਾਨ ਘੱਟ ਹੋਣ ਕਾਰਨ ਅੱਧ ਜੰਮੇ ਪਾਣੀ ਦੇ ਕਣਾਂ ਦਾ ਚਾਰਜ ਬਦਲਦਾ ਹੈ ਅਤੇ ਇਸ ਪ੍ਰਕਿਰਿਆ ਵਿੱਚ ਇਹ ਚਾਰਜਿਤ ਕਣ ਆਪਸ ਵਿੱਚ ਟਕਰਾ ਕੇ ਚੰਗਿਆੜੀ ਪੈਦਾ ਕਰਦੇ ਹਨ। ਅਸਮਾਨੀ ਬਿਜਲੀ ਦਾ ਬਿਜਲੀ ਪੋਟੈਂਸ਼ੀਅਲ ਦਸ ਕਰੋੜ ਵੋਲਟ ਤੱਕ ਹੋ ਸਕਦਾ ਹੈ। ਇਹ ਬੱਦਲਾਂ ਅਤੇ ਹਵਾ ਵਿੱਚ ਜਾਂ ਬੱਦਲਾਂ ਵਿੱਚ ਜਾਂ ਫਿਰ ਬੱਦਲਾਂ ਅਤੇ ਜ਼ਮੀਨ ਵਿੱਚ ਪੈਦਾ ਹੁੰਦੀ ਹੈ। ਇਸ ਅਸਮਾਨੀ ਬਿਜਲੀ ਸਮੇਂ ਪੈਦਾ ਹੋਈ ਗਰਮੀ ਦਾ ਤਾਪਮਾਨ ਪੰਜਾਹ ਹਜ਼ਾਰ ਡਿਗਰੀ ਫਾਰਨਹਾਈਟ ਤੱਕ ਹੋ ਸਕਦਾ ਹੈ। ਇਹ ਜ਼ਮੀਨ ਤੇ ਕਿਸੇ ਨਾਲ ਟਕਰਾ ਕੇ ਕਿਸੇ ਵੀ ਚੀਜ਼ ਨੂੰ ਤੁਰੰਤ ਭਸਮ ਕਰ ਸਕਦੀ ਹੈ। ਇੱਕ ਕਿਸਾਨ ਦੇ ਖੇਤਾਂ ਦੇ ਵਿੱਚ ਖੜੇ ਦਰਖਤ ਤੇ ਬਿਜਲੀ ਡਿੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਦੇ ਵਿੱਚ ਅਸਮਾਨੀ ਬਿਜਲੀ ਨੇ ਦਰਖਤ ਨੂੰ ਅੱਧ ਵਿਚਾਲੋਂ ਪਾੜ ਕੇ ਰੱਖ ਦਿੱਤਾ ਹੈ। ਪਿੰਡ ਬਹਾਵ ਵਾਲਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਦਰਖਤ ਨੂੰ ਬਿਜਲੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈ। ਦਰਖਤ ਥੱਲੇ ਇੱਕ ਮੰਜਾ ਵੀ ਨਜ਼ਰ ਆ ਰਿਹਾ ਹੈ। ਕਿਸਾਨ ਦੇ ਮੁਤਾਬਕ ਅਕਸਰ ਉਹ ਇਸ ਦਰਖਤ ਦੀ ਛਾਵੇਂ ਕੰਮ ਕਰਦੇ ਹੋਏ ਆਰਾਮ ਕਰਨ ਦੇ ਲਈ ਬਹਿ ਜਾਂਦੇ ਸਨ, ਲੇਕਿਨ ਗਨੀਮਤ ਰਹੀ ਕਿ ਜਦੋਂ ਬਿਜਲੀ ਡਿੱਗੀ ਤਾਂ ਉਹ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਇਸ ਦਰਖਤ ਦੇ ਆਲੇ ਦੁਆਲੇ ਕਿਸਾਨ ਦੀ ਪੱਕੀ ਖੜੀ ਕਣਕ ਦੀ ਫਸਲ ਵੀ ਦਿਖਾਈ ਦੇ ਰਹੀ ਹੈ। ਇਸ ਘਟਨਾ ਦੇ ਵਿੱਚ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦਰਖਤ ਨੂੰ ਅਸਮਾਨੀ ਬਿਜਲੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈ।
ਇਹ ਤਾਂ ਆਪ ਬੋਲਾ ਹੋ ਗਿਆ ਸਾਡੇ ਨੂੰ।
ਪਿੰਡ ਬਹਾਵ ਵਾਲਾ ਦੇ ਵਿੱਚ ਡਿੱਗੀ ਬਿਜਲੀ। ਕੁਦਰਤ ਦਾ ਕਹਿਰ ਵਾਪਰਿਆ ਪਿੰਡ ਬਹਾਵ ਵਾਲਾ ਚ। ਉਹ ਉੱਥੇ ਵੱਜੀ ਆ ਨਾ ਪਹਿਲਾਂ, ਹੈ
ਉੱਥੋਂ ਡਿੱਗੀ ਆ ਪਹਿਲਾਂ, ਪਹਿਲਾਂ ਉੱਤੋਂ ਡਿੱਗੀ ਆ, ਉੱਥੋਂ ਉੱਥੋਂ ਡਿੱਗ ਕੇ ਐ ਡਿੱਗੀ ਆ ਇਸ ਪਾਸੇ।
ਪਾੜਤਾ ਸਾਰਾ ਕੁਛ ਯਾਰ ਇਹਦੇ ਤਾਂ।
ਕੀ ਨਿਕਲਿਆ ਚਾਰਜ ਵੀਰੇ, ਉਦੋਂ ਪਤਾ ਲੱਗਿਆ, ਮੈਂ ਕਿਹਾ ਆਹ ਕੀ ਹੋ ਗਿਆ।
ਇੰਨਾ ਇਹ ਵੀ ਜਾਨੀ ਮਾਲੀ ਨੁਕਸਾਨ ਤੋਂ
ਯਾਰ। ਅੱਗੇ ਆਪਾਂ ਗੱਲ ਕਰਕੇ ਟ੍ਰੇਨ ਆਪਾਂ ਬੈਠੇ ਰਹਿੰਦੇ ਇੱਥੇ, ਮੈਂ ਤਾਂ ਕਣੀਆਂ ਦੇ ਇੱਥੇ ਹੀ ਵੜ ਜਾਂਦਾ ਹੁੰਦਾ।
ਹੈ। ਹੂੰ
ਇਹ ਕੋਲੇ ਯਾਰ ਹਨਾ ਕਣਕ ਖੜੀ ਸੀਗੀ ਵਾਹਵਾ ਹਨਾ।
ਤੇ ਹੋਰ ਅਸੀਂ ਫਿਰ ਇਹਨੂੰ ਫੋਨ ਕਰਿਆ ਭੱਜ ਕੇ ਵੀ ਅਸੀਂ ਕਿਹਾ ਵੀ ਕੋਈ ਚੰਗਿਆੜਾ ਜਾਂ ਕੋਈ ਅੱਗ ਡਿੱਗੀ ਹੈ ਤਾਂ ਆਪਾਂ ਵੇਖੀਏ ਦਵਾ ਦਵਾ।
ਤਾਂ ਜਦੋਂ ਮੈਨੂੰ ਖੜਕਾ ਜਿਹਾ ਹੋਇਆ ਨਾ ਇੱਕਦਮ।
ਇਹ ਅਸਮਾਨੀ ਬਿਜਲੀ ਕੀ ਹੁੰਦੀ ਹੈ? ਅਸਮਾਨੀ ਬਿਜਲੀ ਅਸਮਾਨ ਵਿਚਲੇ ਬੱਦਲਾਂ ਦੇ ਵਿੱਚੋਂ ਡਿੱਗਦੀ ਹੈ। ਇਹ ਆਮ ਤੌਰ ਦੇ ਉੱਪਰ ਗਰਜਦਾਰ ਤੂਫਾਨ ਦੇ ਦੌਰਾਨ ਪੈਦਾ ਹੁੰਦੀ ਹੈ। ਬੱਦਲ ਜਦੋਂ ਜ਼ਿਆਦਾ ਉਚਾਈ ਤੇ ਪਹੁੰਚ ਜਾਂਦੇ ਹਨ ਤਾਂ ਤਾਪਮਾਨ ਘੱਟ ਹੋਣ ਕਾਰਨ ਅੱਧ ਜੰਮੇ ਪਾਣੀ ਦੇ ਕਣਾਂ ਦਾ ਚਾਰਜ ਬਦਲਦਾ ਹੈ ਅਤੇ ਇਸ ਪ੍ਰਕਿਰਿਆ ਵਿੱਚ ਇਹ ਚਾਰਜਿਤ ਕਣ ਆਪਸ ਵਿੱਚ ਟਕਰਾ ਕੇ ਚੰਗਿਆੜੀ ਪੈਦਾ ਕਰਦੇ ਹਨ। ਅਸਮਾਨੀ ਬਿਜਲੀ ਦਾ ਬਿਜਲੀ ਪੋਟੈਂਸ਼ੀਅਲ ਦਸ ਕਰੋੜ ਵੋਲਟ ਤੱਕ ਹੋ ਸਕਦਾ ਹੈ। ਇਹ ਬੱਦਲਾਂ ਅਤੇ ਹਵਾ ਵਿੱਚ ਜਾਂ ਬੱਦਲਾਂ ਵਿੱਚ ਜਾਂ ਫਿਰ ਬੱਦਲਾਂ ਅਤੇ ਜ਼ਮੀਨ ਵਿੱਚ ਪੈਦਾ ਹੁੰਦੀ ਹੈ। ਇਸ ਅਸਮਾਨੀ ਬਿਜਲੀ ਸਮੇਂ ਪੈਦਾ ਹੋਈ ਗਰਮੀ ਦਾ ਤਾਪਮਾਨ ਪੰਜਾਹ ਹਜ਼ਾਰ ਡਿਗਰੀ ਫਾਰਨਹਾਈਟ ਤੱਕ ਹੋ ਸਕਦਾ ਹੈ। ਇਹ ਜ਼ਮੀਨ ਤੇ ਕਿਸੇ ਨਾਲ ਟਕਰਾ ਕੇ ਕਿਸੇ ਵੀ ਚੀਜ਼ ਨੂੰ ਤੁਰੰਤ ਭਸਮ ਕਰ ਸਕਦੀ ਹੈ। ਇੱਕ ਕਿਸਾਨ ਦੇ ਖੇਤਾਂ ਦੇ ਵਿੱਚ ਖੜੇ ਦਰਖਤ ਤੇ ਬਿਜਲੀ ਡਿੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਦੇ ਵਿੱਚ ਅਸਮਾਨੀ ਬਿਜਲੀ ਨੇ ਦਰਖਤ ਨੂੰ ਅੱਧ ਵਿਚਾਲੋਂ ਪਾੜ ਕੇ ਰੱਖ ਦਿੱਤਾ ਹੈ। ਪਿੰਡ ਬਹਾਵ ਵਾਲਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਦਰਖਤ ਨੂੰ ਬਿਜਲੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈ। ਦਰਖਤ ਥੱਲੇ ਇੱਕ ਮੰਜਾ ਵੀ ਨਜ਼ਰ ਆ ਰਿਹਾ ਹੈ। ਕਿਸਾਨ ਦੇ ਮੁਤਾਬਕ ਅਕਸਰ ਉਹ ਇਸ ਦਰਖਤ ਦੀ ਛਾਵੇਂ ਕੰਮ ਕਰਦੇ ਹੋਏ ਆਰਾਮ ਕਰਨ ਦੇ ਲਈ ਬਹਿ ਜਾਂਦੇ ਸਨ, ਲੇਕਿਨ ਗਨੀਮਤ ਰਹੀ ਕਿ ਜਦੋਂ ਬਿਜਲੀ ਡਿੱਗੀ ਤਾਂ ਉਹ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਇਸ ਦਰਖਤ ਦੇ ਆਲੇ ਦੁਆਲੇ ਕਿਸਾਨ ਦੀ ਪੱਕੀ ਖੜੀ ਕਣਕ ਦੀ ਫਸਲ ਵੀ ਦਿਖਾਈ ਦੇ ਰਹੀ ਹੈ। ਇਸ ਘਟਨਾ ਦੇ ਵਿੱਚ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦਰਖਤ ਨੂੰ ਅਸਮਾਨੀ ਬਿਜਲੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈ।
ਇਹ ਤਾਂ ਇਹ ਤਾਂ ਆਪ ਬੋਲਾ ਹੋ ਗਿਆ ਸਾਡੇ ਨੂੰ।
ਪਿੰਡ ਬਹਾਵ ਵਾਲਾ ਦੇ ਵਿੱਚ ਡਿੱਗੀ ਬਿਜਲੀ। ਕੁਦਰਤ ਦਾ ਕਹਿਰ ਵਾਪਰਿਆ ਪਿੰਡ ਬਹਾਵ ਵਾਲਾ ਚ। ਉਹ ਉੱਥੇ ਵੱਜੀ ਆ ਨਾ ਪਹਿਲਾਂ, ਹੈ
ਉੱਥੋਂ ਡਿੱਗੀ ਹੈ ਪਹਿਲਾਂ, ਪਹਿਲਾਂ ਉੱਤੋਂ ਡਿੱਗੀ ਹੈ, ਉੱਥੋਂ ਉੱਥੋਂ ਡਿੱਗ ਕੇ ਐ ਡਿੱਗੀ ਐ ਇਸ ਪਾਸੇ।
ਪਾੜਤਾ ਸਾਰਾ ਕੁਛ ਯਾਰ ਇਹਦੇ ਤਾਂ।
ਕੀ ਨਿਕਲਿਆ ਚਾਰਜ ਵੀਰੇ, ਉਦੋਂ ਪਤਾ ਲੱਗਿਆ, ਮੈਂ ਕਿਹਾ ਆਹ ਕੀ ਹੋ ਗਿਆ।
ਇੰਨਾ ਇਹ ਵੀ ਜਾਨੀ ਮਾਲੀ ਨੁਕਸਾਨ ਤੋਂ
ਯਾਰ। ਅੱਗੇ ਆਪਾਂ ਗੱਲ ਕਰਕੇ ਟਾਈਮ ਆਪਾਂ ਬੈਠੇ ਰਹਿੰਦੇ ਇੱਥੇ।
ਹੈ। ਹੂੰ।
ਮੈਂ ਤਾਂ ਕਣੀਆਂ ਦੇ ਇੱਥੇ ਹੀ ਵੜ ਜਾਂਦਾ ਹੁੰਦਾ।
ਇਹ ਕੋਲੇ ਯਾਰ ਹਨਾ ਕਣਕ ਖੜੀ ਸੀਗੀ ਵਾਹਵਾ ਜੀ ਹਨਾ।
ਤੇ ਹੋਰ ਅਸੀਂ ਫਿਰ ਇਹਨੂੰ ਫੋਨ ਕਰਿਆ ਭੱਜ ਕੇ ਵੀ ਅਸੀਂ ਆਖਿਆ ਵੀ ਕੋਈ ਚੰਗਿਆੜਾ ਜਾਂ ਕੋਈ ਅੱਗ ਡਿੱਗੀ ਹੈ ਤਾਂ ਆਪਾਂ ਵੇਖੀਏ ਦਵਾ ਦਵਾ।
ਤੋ ਜਦੋਂ ਮੈਨੂੰ ਖੜਕਾ ਜਿਹਾ ਹੋਇਆ ਨਾ ਇੱਕਦਮ।
ਇਹ ਅਸਮਾਨੀ ਬਿਜਲੀ ਕੀ ਹੁੰਦੀ ਹੈ? ਅਸਮਾਨੀ ਬਿਜਲੀ ਅਸਮਾਨ ਵਿਚਲੇ ਬੱਦਲਾਂ ਦੇ ਵਿੱਚੋਂ ਡਿੱਗਦੀ ਹੈ। ਇਹ ਆਮ ਤੌਰ ਦੇ ਉੱਪਰ ਗਰਜਦਾਰ ਤੂਫਾਨ ਦੇ ਦੌਰਾਨ ਪੈਦਾ ਹੁੰਦੀ ਹੈ। ਬੱਦਲ ਜਦੋਂ ਜ਼ਿਆਦਾ ਉਚਾਈ ਤੇ ਪਹੁੰਚ ਜਾਂਦੇ ਹਨ ਤਾਂ ਤਾਪਮਾਨ ਘੱਟ ਹੋਣ ਕਾਰਨ ਅੱਧ ਜੰਮੇ ਪਾਣੀ ਦੇ ਕਣਾਂ ਦਾ ਚਾਰਜ ਬਦਲਦਾ ਹੈ ਅਤੇ ਇਸ ਪ੍ਰਕਿਰਿਆ ਵਿੱਚ ਇਹ ਚਾਰਜਿਤ ਕਣ ਆਪਸ ਵਿੱਚ ਟਕਰਾ ਕੇ ਚੰਗਿਆੜੀ ਪੈਦਾ ਕਰਦੇ ਹਨ। ਅਸਮਾਨੀ ਬਿਜਲੀ ਦਾ ਬਿਜਲੀ ਪੋਟੈਂਸ਼ੀਅਲ ਦਸ ਕਰੋੜ ਵੋਲਟ ਤੱਕ ਹੋ ਸਕਦਾ ਹੈ। ਇਹ ਬੱਦਲਾਂ ਅਤੇ ਹਵਾ ਵਿੱਚ ਜਾਂ ਬੱਦਲਾਂ ਵਿੱਚ ਜਾਂ ਫਿਰ ਬੱਦਲਾਂ ਅਤੇ ਜ਼ਮੀਨ ਵਿੱਚ ਪੈਦਾ ਹੁੰਦੀ ਹੈ। ਇਸ ਅਸਮਾਨੀ ਬਿਜਲੀ ਸਮੇਂ ਪੈਦਾ ਹੋਈ ਗਰਮੀ ਦਾ ਤਾਪਮਾਨ ਪੰਜਾਹ ਹਜ਼ਾਰ ਡਿਗਰੀ ਫਾਰਨਹਾਈਟ ਤੱਕ ਹੋ ਸਕਦਾ ਹੈ। ਇਹ ਜ਼ਮੀਨ ਤੇ ਕਿਸੇ ਨਾਲ ਟਕਰਾ ਕੇ ਕਿਸੇ ਵੀ ਚੀਜ਼ ਨੂੰ ਤੁਰੰਤ ਭਸਮ ਕਰ ਸਕਦੀ ਹੈ। ਇੱਕ ਕਿਸਾਨ ਦੇ ਖੇਤਾਂ ਦੇ ਵਿੱਚ ਖੜੇ ਦਰਖਤ ਤੇ ਬਿਜਲੀ ਡਿੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਦੇ ਵਿੱਚ ਅਸਮਾਨੀ ਬਿਜਲੀ ਨੇ ਦਰਖਤ ਨੂੰ ਅੱਧ ਵਿਚਾਲੋਂ ਪਾੜ ਕੇ ਰੱਖ ਦਿੱਤਾ ਹੈ। ਪਿੰਡ ਬਹਾਵ ਵਾਲਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਦਰਖਤ ਨੂੰ ਬਿਜਲੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈ। ਦਰਖਤ ਥੱਲੇ ਇੱਕ ਮੰਜਾ ਵੀ ਨਜ਼ਰ ਆ ਰਿਹਾ ਹੈ। ਕਿਸਾਨ ਦੇ ਮੁਤਾਬਕ ਅਕਸਰ ਉਹ ਇਸ ਦਰਖਤ ਦੀ ਛਾਵੇਂ ਕੰਮ ਕਰਦੇ ਹੋਏ ਆਰਾਮ ਕਰਨ ਦੇ ਲਈ ਬਹਿ ਜਾਂਦੇ ਸਨ, ਲੇਕਿਨ ਗਨੀਮਤ ਰਹੀ ਕਿ ਜਦੋਂ ਬਿਜਲੀ ਡਿੱਗੀ ਤਾਂ ਉਹ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਇਸ ਦਰਖਤ ਦੇ ਆਲੇ ਦੁਆਲੇ ਕਿਸਾਨ ਦੀ ਪੱਕੀ ਖੜੀ ਕਣਕ ਦੀ ਫਸਲ ਵੀ ਦਿਖਾਈ ਦੇ ਰਹੀ ਹੈ। ਇਸ ਘਟਨਾ ਦੇ ਵਿੱਚ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦਰਖਤ ਨੂੰ ਅਸਮਾਨੀ ਬਿਜਲੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈ।
ਇਹ ਤਾਂ ਇਹ ਤਾਂ ਆਪ ਬੋਲਾ ਹੋ ਗਿਆ ਸਾਡੇ ਨੂੰ।
ਪਿੰਡ ਬਹਾਵ ਵਾਲਾ ਦੇ ਵਿੱਚ ਡਿੱਗੀ ਬਿਜਲੀ। ਕੁਦਰਤ ਦਾ ਕਹਿਰ ਵਾਪਰਿਆ ਪਿੰਡ ਬਹਾਵ ਵਾਲਾ ਚ।
ਉਹ ਉੱਥੇ ਵੱਜੀ ਆ ਨਾ ਪਹਿਲਾਂ ਹੈ,
ਉੱਥੋਂ ਡਿੱਗੀ ਆ ਪਹਿਲਾਂ, ਪਹਿਲਾਂ ਉੱਤੋਂ ਡਿੱਗੀ ਆ, ਉੱਥੋਂ ਉੱਥੋਂ ਡਿੱਗ ਕੇ ਐ ਡਿੱਗੀ ਆ ਇਸ ਪਾਸੇ।
ਪਾੜਤਾ ਸਾਰਾ ਕੁਛ ਯਾਰ ਇਹਦੇ ਤਾਂ।
ਕੀ ਨਿਕਲਿਆ ਚਾਰਜ ਵੀਰੇ, ਉਦੋਂ ਪਤਾ ਲੱਗਿਆ, ਮੈਂ ਕਿਹਾ ਆਹ ਕੀ ਹੋ ਗਿਆ।
ਇੰਨਾ ਇਹ ਵੀ ਜਾਨੀ ਮਾਲੀ ਨੁਕਸਾਨ ਤੋਂ
ਯਾਰ ਅੱਗੇ ਆਪਾਂ ਗੱਲ ਕਰਕੇ ਟ੍ਰੇਨ ਆਪਾਂ ਬੈਠੇ ਰਹਿੰਦੇ ਇੱਥੇ।
ਹੈ। ਹੂੰ
ਮੈਂ ਤਾਂ ਕਣੀਆਂ ਦੇ ਇੱਥੇ ਹੀ ਵੜ ਜਾਂਦਾ ਹੁੰਦਾ।
ਇਹ ਕੋਲੇ ਯਾਰ ਹਨਾ ਕਣਕ ਖੜੀ ਸੀਗੀ ਵਾਹਵਾ ਜੀ ਹਨਾ।
ਤੇ ਹੋਰ ਅਸੀਂ ਫਿਰ ਇਹਨੂੰ ਫੋਨ ਕਰਿਆ ਭੱਜ ਕੇ ਵੀ ਇੱਥੇ ਆਖਿਆ ਵੀ ਕੋਈ ਚੰਗਿਆੜਾ ਜਾਂ ਕੋਈ ਅੱਗ ਡਿੱਗੀ ਹੈ ਤਾਂ ਆਪਾਂ ਵੇਖੀਏ ਦਵਾ ਦਵਾ।
ਜਦੋਂ ਮੈਨੂੰ ਖੜਕਾ ਜਿਹਾ ਹੋਇਆ ਨਾ ਇੱਕਦਮ।
ਇਹ ਅਸਮਾਨੀ ਬਿਜਲੀ ਕੀ ਹੁੰਦੀ ਹੈ? ਅਸਮਾਨੀ ਬਿਜਲੀ ਅਸਮਾਨ ਵਿਚਲੇ ਬੱਦਲਾਂ ਦੇ ਵਿੱਚੋਂ ਡਿੱਗਦੀ ਹੈ। ਇਹ ਆਮ ਤੌਰ ਦੇ ਉੱਪਰ ਗਰਜਦਾਰ ਤੂਫਾਨ ਦੇ ਦੌਰਾਨ ਪੈਦਾ ਹੁੰਦੀ ਹੈ। ਬੱਦਲ ਜਦੋਂ ਜ਼ਿਆਦਾ ਉਚਾਈ ਤੇ ਪਹੁੰਚ ਜਾਂਦੇ ਹਨ ਤਾਂ ਤਾਪਮਾਨ ਘੱਟ ਹੋਣ ਕਾਰਨ ਅੱਧ ਜੰਮੇ ਪਾਣੀ ਦੇ ਕਣਾਂ ਦਾ ਚਾਰਜ ਬਦਲਦਾ ਹੈ ਅਤੇ ਇਸ ਪ੍ਰਕਿਰਿਆ ਵਿੱਚ ਇਹ ਚਾਰਜਿਤ ਕਣ ਆਪਸ ਵਿੱਚ ਟਕਰਾ ਕੇ ਚੰਗਿਆੜੀ ਪੈਦਾ ਕਰਦੇ ਹਨ। ਅਸਮਾਨੀ ਬਿਜਲੀ ਦਾ ਬਿਜਲੀ ਪੋਟੈਂਸ਼ੀਅਲ ਦਸ ਕਰੋੜ ਵੋਲਟ ਤੱਕ ਹੋ ਸਕਦਾ ਹੈ। ਇਹ ਬੱਦਲਾਂ ਅਤੇ ਹਵਾ ਵਿੱਚ ਜਾਂ ਬੱਦਲਾਂ ਵਿੱਚ ਜਾਂ ਫਿਰ ਬੱਦਲਾਂ ਅਤੇ ਜ਼ਮੀਨ ਵਿੱਚ ਪੈਦਾ ਹੁੰਦੀ ਹੈ। ਇਸ ਅਸਮਾਨੀ ਬਿਜਲੀ ਸਮੇਂ ਪੈਦਾ ਹੋਈ ਗਰਮੀ ਦਾ ਤਾਪਮਾਨ ਪੰਜਾਹ ਹਜ਼ਾਰ ਡਿਗਰੀ ਫਾਰਨਹਾਈਟ ਤੱਕ ਹੋ ਸਕਦਾ ਹੈ। ਇਹ ਜ਼ਮੀਨ ਤੇ ਕਿਸੇ ਨਾਲ ਟਕਰਾ ਕੇ ਕਿਸੇ ਵੀ ਚੀਜ਼ ਨੂੰ ਤੁਰੰਤ ਭਸਮ ਕਰ ਸਕਦੀ ਹੈ।